ਅੱਜ ਬਣਾਵਾਂਗੇ ਆਪਾਂ ਗੋਭੀ ਦੀ ਸਬਜ਼ੀ। ਸਾਰਿਆਂ ਨਾਲੋਂ ਪਹਿਲਾਂ ਲਈ ਕੜਾਹੀ ਵਿੱਚ ਪਾਇਆ ਆਪਾਂ ਸਰ੍ਹੋਂ ਦਾ ਤੇਲ ਤੇ ਇਸ ਨੂੰ ਮੱਠੀ ਮੱਠੀ ਅੱਗ ਤੇ ਭੁੱਜਣ ਵਾਸਤੇ ਰੱਖਤਾ। ਤੇ ਵਿੱਚ ਪਾਵਾਂਗੇ ਆਪਾਂ ਜੀਰਾ। ਜੀਰਾ ਆਪਣਾ ਜਿਹੜਾ ਭੁੱਜ ਚੁੱਕਿਆ ਵਿੱਚ, ਤੇ ਵਿੱਚ ਪਾਵਾਂ ਗੰਢਾ, ਹਰੀਆਂ ਮਿਰਚਾਂ, ਅਦਰਕ, ਲਸਣ, ਜੋ ਵੀ ਮਸਾਲਾ ਆਪਾਂ ਕੱਟਿਆ ਸੀ ਸਾਰਾ ਤੇਲ ਦੇ ਵਿੱਚ ਪਾ ਦਿੱਤਾ। ਤੇ ਹੌਲੀ ਹੌਲੀ ਇਸ ਨੂੰ ਰਲਾ ਦੇਵਾਂਗੇ। ਇਸ ਨੂੰ ਹਿਲਾਉਂਦੇ ਜਾਵਾਂਗੇ ਤਾਂ ਕਿ ਆਪਣਾ ਜਿਹੜਾ ਮਸਾਲਾ ਥੱਲੇ ਨਾ ਲੱਗ ਜਾਵੇ। ਤੇ ਆਪਣਾ ਮਸਾਲਾ ਜਿਹੜਾ ਭੁੱਜ ਕੇ ਤਿਆਰ ਹੋ ਚੁੱਕਿਆ। ਵਿੱਚ ਪਾ ਦਿਆਂਗੇ ਆਪਾਂ ਗੋਭੀ, ਜੋ ਕਿ ਪਹਿਲੇ ਕੱਟ ਕੇ ਰੱਖੀ ਹੋਈ ਸੀਗੀ। ਗੋਭੀ ਵਿੱਚ ਪਾ ਕੇ ਇਸ ਨੂੰ ਹਿਲਾਉਂਦੇ ਜਾਵਾਂਗੇ ਹੌਲੀ ਹੌਲੀ। ਗੋਭੀ ਨੂੰ ਚੰਗੀ ਤਰ੍ਹਾਂ ਹਿਲਾ ਕੇ ਵਿੱਚ ਰਲਾ ਦੇਵਾਂਗੇ। ਵਿੱਚ ਪਾਵਾਂਗੇ ਆਪਾਂ ਨਮਕ, ਮਿਰਚਾਂ। ਤੇ ਵਿੱਚ ਪਾਵਾਂਗੇ ਨਾਲ ਹੀ ਨਾਲ ਆਪਾਂ ਮਿਰਚਾਂ ਦੇ ਪੀਸੀਆਂ ਹੋਈਆਂ ਮਿਰਚਾਂ ਪਾ ਕੇ ਵਿੱਚ ਪਾ ਦਿਆਂਗੇ ਹਲਦੀ। ਹਲਦੀ ਪਾ ਕੇ ਤੇ ਇਸ ਨੂੰ ਚੰਗੀ ਤਰ੍ਹਾਂ ਵਿੱਚ ਰਲਾ ਦੇਵਾਂਗੇ। ਲੂਣ ਮਿਰਚ ਨੂੰ ਸਾਰਾ ਵਿੱਚ ਰਲਾ ਦੇਵਾਂਗੇ ਗੋਭੀ ਦੇ। ਲਓ ਜੀ, ਆਪਣਾ ਜਿਹੜਾ ਲੂਣ ਮਿਰਚ ਵਿੱਚ ਰਲ ਚੁੱਕਿਆ। ਤੇ ਹੁਣ ਆਪਾਂ ਇਸ ਨੂੰ ਕਰ ਦੇਵਾਂਗੇ, ਰੱਖ ਦੇਵਾਂਗੇ ਬਣਨ ਵਾਸਤੇ। ਲਓ ਜੀ, ਗੋਭੀ ਬਣ ਕੇ ਤਿਆਰ ਆ ਆਪਣੀ। ਦੇਖੋ ਕਿੰਨਾ ਸੋਹਣਾ ਰੰਗ ਆਇਆ ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ ਆਪਣੀ ਗੋਭੀ।